ਇਹ ਜਿਸ ਨੌਜਵਾਨ ਨੂੰ ਤੁਸੀਂ ਖਾਣਾ ਬਣਾਉਂਦਾ ਵੇਖ ਰਹੇ ਹੋ, ਇਹ ਨੌਜਵਾਨ ਜਲੰਧਰ ਦੇ ਇੱਕ ਕਾਲਜ ਦੇ ਵਿੱਚ ਪ੍ਰੋਫੈਸਰ ਸੀ, ਜਿਸ ਨੇ ਆਪਣਾ ਉਹ ਸ਼ੋਬਾ ਛੱਡ ਕੇ Fast food ਦਾ ਟਰੱਕ ਸ਼ੁਰੂ ਕਰ ਦਿੱਤਾ ਹੈ। ਜੀ ਹਾਂ, ਕਾਲਜ ਵਿੱਚ ਪੜ੍ਹਾਉਂਦਾ ਇਹ ਨੌਜਵਾਨ ਮੁੰਡਾ ਜਿਹੜਾ ਪ੍ਰੋਫੈਸਰ ਸੀ, ਹੁਣ ਲੋਕਾਂ ਨੂੰ ਖਵਾ ਰਿਹਾ ਆ ਕੁੱਲ੍ਹੜ ਪੀਜ਼ਾ ਅਤੇ ਵੱਖ-ਵੱਖ ਤਰ੍ਹਾਂ ਦੇ ਖਾਣੇ। ਜੀ ਹਾਂ, ਕਹਿੰਦੇ ਆ ਜਦੋਂ ਸ਼ੌਂਕ ਹੋਵੇ ਤੇ ਫਿਰ ਬੰਦੇ ਦੇ ਰਾਹ ਦੇ ਵਿੱਚ ਕੋਈ ਵੀ ਅਹੁਦਾ, ਕੋਈ ਵੀ ਜ਼ਿੰਮੇਵਾਰੀ ਰੋੜਾ ਨਹੀਂ ਬਣਦੀ, ਕਿਉਂਕਿ ਜਦੋਂ ਲੋਕ ਆਪਣੇ ਸ਼ੌਂਕ ਨੂੰ ਪੂਰਾ ਕਰਦੇ ਆ ਔਰ ਸ਼ੌਂਕ ਦੇ ਨਾਲ ਜੇ ਗੱਲ ਤੁਹਾਡੇ ਰੁਜ਼ਗਾਰ ਦੀ ਵੀ ਜੁੜੀ ਹੋਵੇ ਤਾਂ ਫਿਰ ਸਭ ਤੋਂ ਵੱਡੀ ਗੱਲ ਹੁੰਦੀ ਹੈ। ਤਾਂ ਇਸ ਨੌਜਵਾਨ ਨੇ ਬਟਾਲੇ ਵਿੱਚ ਇੱਕ ਫੂਡ ਟਰੱਕ, ਜਿਹੜਾ ਕਿ ਇੱਕ ਰੈਸਟੋਰੈਂਟ ਟਾਈਪ ਬਣਿਆ ਹੋਇਆ, ਜੋ ਤਸਵੀਰਾਂ 'ਚ ਤੁਸੀਂ ਦੇਖ ਰਹੇ ਹੋ, ਬਿਲਕੁਲ ਫੂਡ ਸਟਾਲ ਤੋਂ ਵੱਖਰਾ ਇਸ ਨੇ ਤਿਆਰ ਕਰਵਾਇਆ ਹੈ, ਜਿੱਥੇ ਵੱਖ-ਵੱਖ ਤਰ੍ਹਾਂ ਦੀਆਂ ਖਾਣ ਵਾਲੀਆਂ ਆਈਟਮਾਂ ਮਿਲ ਰਹੀਆਂ ਨੇ। ਤਾਂ ਇਹ ਬਣਾ ਕੇ ਸਾਹਮਣੇ ਵਿਖਾ ਵੀ ਰਿਹਾ ਆ ਤੇ ਖਾਸ ਇਹ ਹੈ ਕਿ ਇਹ ਖਾਣ ਵਾਲਾ ਸਮਾਨ ਤਿਆਰ ਕਰਨ ਵਾਲਾ ਜੋ ਨੌਜਵਾਨ ਹੈ, ਇਸ ਨੇ ਇਸ ਕਾਰੋਬਾਰ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜਿਸ ਤਰੀਕੇ ਉਹ ਕਾਲਜ ਵਿੱਚ ਪੜ੍ਹਾਉਂਦਾ ਸੀ ਐਜ਼ ਏ ਪ੍ਰੋਫੈਸਰ ਔਰ ਐਮਏ ਇੰਗਲਿਸ਼ ਕੀਤੀ ਸੀ, ਪਰ ਉਸਨੇ ਸੋਚਿਆ ਹੈ ਕਿ ਇੱਥੇ ਵੀ ਨੌਕਰੀ ਕਰ ਰਿਹਾ, ਕਿਉਂ ਨਾ ਮੈਂ ਆਪਣਾ ਕਾਰੋਬਾਰ ਸ਼ੁਰੂ ਕਰਾਂ। ਇਸ ਨੌਜਵਾਨ ਨੇ ਨੌਕਰੀ ਛੱਡ ਕੇ ਫਾਸਟ ਫੂਡ ਬਣਾਉਣ ਦੀਆਂ ਕਲਾਸਾਂ ਲਾਈਆਂ ਅਤੇ ਕੁਕਿੰਗ ਕੋਰਸ ਕੀਤੇ ਅਤੇ ਸ਼ੁਰੂ ਕਰ ਲਿਆ ਇਹ ਫੂਡ ਟਰੱਕ। ਤੇ ਹੁਣ ਇਹ ਫੂਡ ਟਰੱਕ ਦੇ ਦੂਰ ਦੂਰ ਤੱਕ ਚਰਚੇ ਆ ਔਰ ਕਹਿ ਸਕਦੇ ਹਾਂ ਕਿ ਨੌਜਵਾਨਾਂ ਦੇ ਲਈ ਇਹ ਮਿਸਾਲ ਆ। ਔਰ ਜਿੱਥੇ ਅਸੀਂ ਬਾਹਰ ਨੂੰ ਭੱਜਦੇ ਹਾਂ, ਜੇ ਅਸੀਂ ਚਾਹੀਏ ਤਾਂ ਇੱਥੇ ਵੀ ਇਹ ਕੰਮ ਕਰ ਸਕਦੇ ਹਾਂ। ਹੁਣ ਇਸ ਨੌਜਵਾਨ ਦੇ ਕੋਲੋਂ ਤੁਸੀਂ ਵੀ ਸੁਣੋ ਕਿ ਉਹਨੇ ਕਿਸ ਤਰੀਕੇ ਇਸ ਕੰਮ ਨੂੰ ਸ਼ੁਰੂ ਕੀਤਾ ਆ।
ਮੇਰਾ ਨਾਮ ਸਿਓਨ ਹੈ। ਆਈਡੀਆ ਜਿਹੜਾ ਆ, ਇਹ ਫੋਰਨ ਦਾ ਆਈਡੀਆ ਹੈ ਫੂਡ ਬੱਸਸ ਦਾ, ਫੂਡ ਟਰੱਕਸ ਦਾ। ਸੋ ਅਸੀਂ ਵੀ ਉਸੇ ਟ੍ਰੈਂਡ ਨੂੰ, ਅਸੀਂ ਵੀ ਉਸੇ ਚੀਜ਼ ਨੂੰ ਫੋਲੋ ਕਰਦੇ ਹੋਏ ਸੋਚਿਆ ਕਿ ਇੱਕ ਆਪਣਾ ਬਿਜ਼ਨਸ ਸੈਟਅਪ ਕੀਤਾ ਜਾਵੇ, ਸੋ ਆਪਣੇ ਹੀ ਹੋਮ ਅਰਥ ਦੇ ਉੱਤੇ। ਸੋ ਇਸ ਕਰਕੇ ਅਸੀਂ ਜਿਹੜਾ ਬਿਜ਼ਨਸ ਖੋਲ੍ਹਣ ਦੀ ਸੋਚ। ਮੈਂ ਪੋਸਟ ਗ੍ਰੈਜੂਏਟ ਹਾਂ ਇੰਗਲਿਸ਼ ਦੇ ਵਿੱਚ ਤੇ ਮੈਂ ਪਹਿਲਾਂ ਜੌਬ ਕਰਦਾ ਸੀਗਾ, ਇੰਗਲਿਸ਼ ਪ੍ਰੋਫੈਸਰ ਰਿਹਾ ਮੈਂ। ਤੇ ਉਸ ਤੋਂ ਬਾਅਦ ਵਿੱਚ ਸੋਚਦੇ ਸੋਚਦੇ ਫਿਰ ਸੋਚਿਆ ਕਿ ਚਲੋ ਆਪਣਾ ਇੱਕ ਬਿਜ਼ਨਸ ਦਾ ਸੈਟਅਪ ਹੋਣਾ ਚਾਹੀਦਾ ਆ। ਤੇ ਫਿਰ ਮੈਂ ਇਹ ਜਿਹੜਾ ਸੈਟਅਪ ਆ ਉਹ ਓਪਨ ਕੀਤਾ ਬਟਾਲੇ ਸ਼ਹਿਰ ਦੇ ਵਿੱਚ। ਪੜ੍ਹਨ ਦਾ ਵੀ ਬਹੁਤ ਸ਼ੌਂਕ ਰਿਹਾ ਮੈਨੂੰ ਤੇ ਫਿਰ ਕਾਲਜ ਤੋਂ ਪਾਸ ਆਊਟ ਹੁੰਦਿਆਂ ਹੀ ਮੈਨੂੰ ਜੌਬ ਮਿਲ ਗਈ ਕਾਲਜ ਦੇ ਵਿੱਚ ਇੱਕ ਦੇ ਵਿੱਚ, as a assistant professor English ਦਾ ਮੈਂ ਰਿਹਾ ਆ। ਤੇ ਉਸ ਤੋਂ ਬਾਅਦ ਦੇ ਵਿੱਚ ਫਿਰ ਵਿਦੇਸ਼ ਜਾਣ ਦਾ ਸੋਚਿਆ ਸੀਗਾ ਮੈਂ, ਪਰ ਫਿਰ ਸੋਚਿਆ ਕਿ ਆਪਣੀ ਫੈਮਿਲੀ ਦੇ ਵਿੱਚ ਰਵਾਂ ਤੇ ਜੌਬ ਤੋਂ ਇਲਾਵਾ ਕੋਈ ਇੱਦਾਂ ਦਾ ਬਿਜ਼ਨਸ ਸੈਟਅਪ ਕੀਤਾ ਜਾਵੇ ਕਿ ਜਿਹਦੇ ਨਾਲ ਅਸੀਂ ਫੈਮਿਲੀ 'ਚ ਵੀ ਰਹੀਏ ਤੇ ਇਨਕਮ ਵੀ ਹੁੰਦੀ ਰਹੇ। ਫੈਮਿਲੀ ਦੀ ਸਪੋਰਟ ਬਹੁਤ ਜ਼ਿਆਦਾ ਹੈ, ਕਿਉਂਕਿ ਇੱਕ ਪ੍ਰੋਫੈਸਰੇਟ ਲੈਵਲ ਤੋਂ ਇੱਕ ਜੌਬ ਨੂੰ ਡਰੋਪ ਕਰਨਾ, ਤੇ ਉਸ ਤੋਂ ਬਾਅਦ ਦੇ ਵਿੱਚ ਫੈਮਿਲੀ ਦੀ ਐਕਸੈਪਟੈਂਸ ਕਿ ਉਧਰ ਹਰ ਮਹੀਨੇ ਲਗਾਤਾਰ ਪੈਸੇ ਆ ਹੀ ਰਹੇ ਆ ਤੇ ਲਗਾਉਣਾ ਕੁਛ ਨਹੀਂ ਹੈ, ਪਲੱਸ ਇਹਦੇ ਤੇ ਖੁਦ ਸਾਰੇ ਪੈਸੇ ਲਗਾਉਣੇ ਆ, ਤੇ ਉਸ ਤੋਂ ਬਾਅਦ ਦੇ ਵਿੱਚ ਵੀ ਉਸ ਨੂੰ ਚੰਗੇ ਤਰੀਕੇ ਨਾਲ ਸੈਟਅਪ ਕਰਨਾ, ਇੱਕ ਫੈਮਿਲੀ ਦਾ ਪੇਸ਼ੈਂਸ ਲੈਵਲ ਹੋਣਾ ਤੇ ਨਾਲ ਖੜ੍ਹੇ ਹੋਣ ਦਾ ਲੈਵਲ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ। ਔਰ ਬਾਕੀ ਮੇਰੇ ਫਰੈਂਡਸ ਨੇ ਵੀ ਬਹੁਤ ਜ਼ਿਆਦਾ ਸਾਥ ਦਿੱਤਾ ਹੈ। ਕਦੇ ਮੈਨੂੰ ਕੋਈ ਇਸ਼ੂ ਤਾਂ ਨਹੀਂ ਆਇਆ, ਲੇਕਿਨ ਜੋ ਸਾਡਾ ਮੈਨਿਊ ਹੈ, ਜੇ ਸਾਡੀਆਂ ਜੋ ਵੀ ਸਿਲੈਕਟਿਵ ਆਈਟਮਸ ਜਿਹੜੀਆਂ ਸਾਡੀਆਂ ਹੈਗੀਆਂ ਨੇ, ਉਹ ਬਹੁਤ ਹੀ ਚੂਜ਼ੀ ਨੇ। ਔਰ ਤੁਸੀਂ ਦੇਖੋਗੇ ਕਿ ਸਾਡੀਆਂ ਹੋਟਲ ਲੈਵਲ ਦੀਆਂ ਔਰ ਰੈਸਟੋਰੈਂਟ ਲੈਵਲ ਦੀਆਂ ਸਾਡੀਆਂ ਆਈਟਮਸ ਨੇ, ਫੂਡ ਆਈਟਮਸ ਨੇ, ਔਰ ਜਿਹੜੀਆਂ ਤੁਹਾਨੂੰ ਬਹੁਤ ਰੇਅਰ ਮਿਲਣਗੀਆਂ ਆਸ-ਪਾਸ ਤੋਂ। ਸੋ ਅਗਰ ਤੁਸੀਂ ਟਰਾਈ ਕਰੋਗੇ, ਸੱਚਮੁੱਚ ਤੁਹਾਨੂੰ ਲੱਗੂਗਾ, ਫਰਕ ਪਤਾ ਲੱਗੇਗਾ। ਇਹਦੀ ਖਾਸ ਟ੍ਰੇਨਿੰਗ ਹੁੰਦੀ ਹੈ, ਇੰਸਟੀਟਿਊਟ ਨੇ, ਸੋ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਔਰ ਉਸ ਟ੍ਰੇਨਿੰਗ ਤੋਂ ਬਾਅਦ ਦੇ ਵਿੱਚ ਫਿਰ ਅਸੀਂ ਇਸ ਨੂੰ ਲਾਂਚ ਕਰ ਪਾਏ।
ਕਿੱਦਾਂ ਦਾ ਲੋਕਾਂ ਦਾ ਪਿਆਰ ਮਿਲਦਾ?
ਲੋਕਾਂ ਦਾ ਪਿਆਰ ਬਹੁਤ ਜ਼ਿਆਦਾ ਹੈ ਤੇ ਲੋਕ ਖਾ ਕੇ ਬਹੁਤ ਖੁਸ਼ ਹੁੰਦੇ ਨੇ, ਸਮਾਈਲ ਕਰਦੇ ਨੇ ਔਰ ਦੱਸਦੇ ਨੇ ਕਿ ਬਹੁਤ ਅੱਛਾ ਟੇਸਟ ਹੈ। ਤੇ ਹੁਣੇ ਜਿਹੇ ਅਸੀਂ ਕੁੱਲੜ ਪੀਜ਼ਾ ਵੀ ਲਾਂਚ ਕੀਤਾ ਸੀਗਾ ਔਰ ਪੂਰੇ ਬਟਾਲਾ ਸ਼ਹਿਰ ਤੋਂ ਹੀ ਲੋਕ ਜਿਹੜੇ ਆ ਉਹ ਆ ਰਹੇ ਆ ਟੇਸਟ ਕਰਨ ਦੇ ਲਈ, ਵੈਜ ਵਿੱਚ ਵੀ, ਨਾਨ ਵੈਜ ਦੇ ਵਿੱਚ ਵੀ। ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਲੋਕ। ਈਵਨ ਜਿੰਨੀਆਂ ਵੀ ਲਾਗੇ ਸਾਰੀਆਂ ਬੈਂਕਸ ਪੈਂਦੀਆਂ ਨੇ, ਆਇਲਸ ਆਫਿਸਿਸ ਨੇ ਔਰ ਉਸ ਤੋਂ ਬਾਅਦ ਵਿੱਚ ਇਮੀਗ੍ਰੇਸ਼ਨ ਆਫਿਸਿਸ ਨੇ, ਫਿਰ ਮੋਟਰ ਸੈਕਟਰ ਦੇ ਆਫਿਸਿਸ ਨੇ, ਸ਼ਾਪਸ ਨੇ, ਤਾਂ ਉਹ ਸਾਰੇ ਹੀ ਜਿਹੜੇ ਬਹੁਤ ਪਸੰਦ ਕਰਦੇ ਨੇ, ਕਾਲ ਤੇ ਆਰਡਰ ਕਰਦੇ ਨੇ, ਆਰਡਰ ਪ੍ਰਿਪੇਅਰ ਹੁੰਦਾ। ਸੋ ਕਈ ਵਾਰ ਜੇ ਸਾਡੇ ਕੋਲ ਟਾਈਮ ਹੋਵੇ ਮੈਂ ਦੇ ਆਉਂਦਾ ਆ, ਤੇ ਨਹੀਂ ਤਾਂ ਫਿਰ ਉਹ ਖੁਦ ਆ ਕੇ ਫਿਰ ਲੈ ਜਾਂਦੇ ਨੇ।
ਤਾਂ ਤੁਸੀਂ ਸੁਣਿਆ ਕਿ ਨੌਜਵਾਨ ਨੇ ਦੱਸਿਆ ਕਿ ਉਸਨੇ ਇਹ ਕੰਮ ਕਿੰਜ ਸ਼ੁਰੂ ਕੀਤਾ ਆ ਔਰ ਉਮੀਦ ਇਹੀ ਆ ਕੀਤੀ ਜਾ ਸਕਦੀ ਕਿ ਜਦੋਂ ਇਹੋ ਜਿਹੇ ਨੌਜਵਾਨ ਦੋਸਤੋ ਸਮਾਜ ਵਿੱਚ ਅੱਗੇ ਵੱਧ ਕੇ ਆਉਂਦੇ ਆ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਦੀ ਮਦਦ ਕਰੀਏ। ਔਰ ਅਕਸਰ ਮੈਂ ਕਹਿੰਦਾ ਹੁੰਦਾ ਕਿ ਜਦੋਂ ਸਾਡੇ ਇੱਥੇ ਆ ਕੇ ਕੋਈ ਹੋਰ, ਚਾਹੇ ਨੇਪਾਲੀ ਖੜੋਵੇ, ਚਾਹੇ ਭਈਆ ਖੜੋਵੇ, ਅਸੀਂ ਉਹਦੀ ਮਦਦ ਕਰਦੇ ਹਾਂ। ਫਿਰ ਕਿਉਂ ਨਾ ਜਦੋਂ ਆਪਣੇ ਪੰਜਾਬ ਦੇ ਧੀਆਂ ਪੁੱਤ ਕੰਮ ਸ਼ੁਰੂ ਕਰਦੇ ਆ, ਫਿਰ ਕਿਉਂ ਨਾ ਕੋਈ ਵੀ ਪਿੰਡ ਹੋਵੇ, ਕਸਬਾ ਹੋਵੇ, ਟਾਊਨ ਹੋਵੇ, ਸ਼ਹਿਰ ਹੋਵੇ, ਜਿੱਥੇ ਵੀ ਇਹੋ ਜਿਹੇ ਨੌਜਵਾਨ ਕਿਸੇ ਵੀ ਗਲੀ ਕੋਨੇ ਵਿੱਚ ਖੜ੍ਹੇ ਆਪਣਾ ਕਾਰੋਬਾਰ ਕਰਦੇ ਨਜ਼ਰ ਆਉਂਦੇ ਨੇ ਜਾਂ ਪੰਜਾਬੀ ਨਜ਼ਰ ਆਉਂਦੇ ਨੇ, ਤਾਂ ਉਹਨਾਂ ਦੀ ਜ਼ਰੂਰ ਮਦਦ ਕਰਿਆ ਕਰੋ। ਇਸੇ ਵਿੱਚ ਹੀ ਪੰਜਾਬ ਦਾ ਭਲਾ ਆ, ਇਸ ਦੇ ਵਿੱਚ ਹੀ ਪੰਜਾਬ ਦੀ ਨੌਜਵਾਨੀ ਦਾ ਭਲਾ ਆ, ਜੋ ਵਾਕਿਆ ਹੀ ਦੂਜਿਆਂ ਲਈ ਮਿਸਾਲ ਬਣਦੇ ਨੇ। ਸੋ ਇਸ ਤਰ੍ਹਾਂ ਦੀਆਂ ਹੋਰ ਰੌਚਕ ਪ੍ਰੋਗਰਾਮ ਜਾਣਕਾਰੀਆਂ ਜਾਣਨ ਦੇ ਲਈ ਤੁਸੀਂ ਦੇਖਦੇ ਰਿਹਾ ਕਰੋ ਚੈਨਲ Sidhu Talks ਤੇ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫੋਲੋ ਕਰੋ ਔਰ ਕਮੈਂਟ ਬਾਕਸ ਵਿੱਚ ਆਪਣੇ ਸੁਝਾਅ ਜ਼ਰੂਰ ਦਿਆ ਕਰੋ।